ਪਿੰਦਰਪਾਲ ਜੀ ਆਏ ਸੀ ਪਿਛਲੇ ਵੀਕ ਇੱਥੇ ਜਗਰਾਉਂ ਤੇ ਉਹਨਾਂ ਨੇ ਉਹ ਅਮ, ਅ, ਕਥਿਆ ਕਥਿਆ ਕਰ ਰਹੇ ਸੀਗੇ ਤੇ ਕਈ ਗੱਲਾਂ ਤੁਹਾਨੂੰ ਬੜੀ ਦੇਰ ਬਾਅਦ ਪਤਾ ਲੱਗਦਾ। ਤੇ ਉਹ ਕਹਿੰਦੇ, ਉਹਨਾਂ ਨੇ ਗੱਲ ਕੀਤੀ ਪਹਾੜਿਆਂ ਦੀ ਬਈ ਅ, ਪਹਿਲਿਆਂ ਜ਼ਮਾਨਿਆਂ ਦੇ ਵਿੱਚ ਪਹਾੜਿਆਂ ਨੂੰ ਉੱਚੀ ਉੱਚੀ ਪੜ੍ਹਾਇਆ ਜਾਂਦਾ ਸੀਗਾ। ਜਿਹੜਾ ਅਨਕੌਂਸ਼ੀਅਸ ਮਾਈਂਡ ਆ ਵੀ ਉਹ ਜਿਹੜੇ ਜਦੋਂ ਪਹਾੜੇ ਅਸੀਂ ਰੱਟਦੇ ਹਾਂ, ਉਸ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਜਿਹੜੀ ਗਿਣਤੀ ਚਲੀ ਜਾਵੇ ਤੇ ਸਾਰੀ ਜ਼ਿੰਦਗੀ ਉਹ ਵਿੱਚੋਂ ਨਿਕਲ ਉਸ ਅਨਕੌਂਸ਼ੀਅਸ ਮਾਈਂਡ ਦੇ ਵਿੱਚੋਂ ਨਿਕਲਦੀ ਨਹੀਂ।
ਬਿਲਕੁਲ। ਬਿਲਕੁਲ।
ਸੋ ਫਿਰ ਮੇਰੇ ਦਿਮਾਗ ਦੇ ਵਿੱਚ ਆਇਆ, ਅਸੀਂ ਪ੍ਰਚਾਰਕਾਂ ਤੋਂ ਰੋਜ਼ ਸੁਣਦੇ ਹਾਂ ਜੀ, ਅੰਮ੍ਰਿਤ ਛਕੋ ਜੀ, ਪੰਜ ਬਾਣੀਆਂ ਦਾ ਨਿਤਨੇਮ ਕਰੋ ਜੀ, ਲੇਕਿਨ ਕਿਸੇ ਕਿਸੇ ਨੇ ਇਹ ਗੱਲ ਨਹੀਂ ਸਮਝਾਈ ਵੀ ਕਰਨੀ ਕਿਉਂ ਆ, ਨਿਤਨੇਮ ਕਰਨਾ ਕਿਉਂ ਆ।
ਹੂੰ ਜੀ ਬਿਲਕੁਲ।
ਐ ਮੇਰਾ ਖਿਆਲ ਬਹੁਤ ਲੋਕਾਂ ਦੇ ਇਹ ਦਿਮਾਗ ਦੇ ਵਿੱਚ ਗੱਲ ਹੋਈ, ਪਰ ਮੇਰੇ ਦਿਮਾਗ ਦੇ ਵਿੱਚ ਉਹ ਜਦੋਂ ਉੱਥੇ ਉਹਨਾਂ ਨੇ ਉਹ ਗੱਲ ਕੀਤੀ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਆਈ ਵੀ ਜਦੋਂ ਆਪਾਂ ਪੰਜ ਬਾਣੀ ਦੇ ਨਿਤਨੇਮ ਜਿੰਨਾ ਬੋਲ ਕੇ ਕਰਾਂਗੇ, ਉਹ ਸਾਡੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੀਆਂ ਉਹ ਗੱਲਾਂ ਚਲੇ ਜਾਣਗੀਆਂ, ਜਿਹੜਾ ਗਿਆਨ ਚਲਿਆ ਜਾਊਗਾ, ਉਹ ਸਾਡੀ ਸਾਰੀ ਜ਼ਿੰਦਗੀ ਅਸੀਂ ਨਹੀਂ ਭੁੱਲਾਂਗੇ।